ਜੋ ਅੱਜ ਪੌਦੇ ਲਗਾਏ ਜਾ ਰਹੇ ਨੇ, ਇਹਦਾ ਕੀ ਪਰਪਸ ਹੈ?
ਹਾਂਜੀ, ਅੱਜ ਡਿਸਟ੍ਰਿਕਟ ਤਰਨਤਾਰਨ ਦੀ ਪੁਲਿਸ ਔਰ ਐਨਜੀਓ ਰਾਈਜ਼ ਆਫ ਹੋਪ ਔਰ ਨਾਲ ਐਲਪਾਈਨ ਸਕੂਲ ਦੇ ਨਾਲ ਮਿਲ ਕੇ ਅਸੀਂ ਅੱਜ ਪਲਾਂਟੇਸ਼ਨ ਡਰਾਈਵ ਚਲਾਈ ਹੈ, ਜਿਹਦੇ ਵਿੱਚ ਅਸੀਂ ਡੀਪੀਓ ਦੇ ਵਿੱਚ, ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਦੇ ਵਿੱਚ ਬੂਟੇ ਲਗਾਏ ਨੇ। ਔਰ ਇਹ ਬੂਟੇ ਲਗਾ ਕੇ ਅਸੀਂ ਲੋਕਾਂ ਨੂੰ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੋ ਅੱਜ ਕੱਲ੍ਹ ਦਾ ਸਮੇਂ ਹੈ, ਜੋ ਹਾਲਾਤ ਚੱਲ ਰਹੇ ਨੇ ਮੌਸਮ ਨੂੰ ਲੈ ਕੇ, ਹਰ ਚੀਜ਼ ਨੂੰ, ਉਹਦੇ ਵਿੱਚ ਬਹੁਤ ਪੌਦੇ ਲਗਾਉਣੇ ਬਹੁਤ ਜ਼ਿਆਦਾ ਜ਼ਰੂਰੀ ਨੇ। ਤੁਸੀਂ ਵੀ ਸਾਡੇ ਨਾਲ ਇਸ ਮੁਹਿੰਮ 'ਚ ਜੁੜੋ। ਹਰ ਇਨਸਾਨ, ਹਰ ਬੰਦਾ ਜੇ ਇੱਕ ਪੌਦਾ ਲਗਾਵੇ ਤਾਂ ਅਸੀਂ ਕਿੰਨੇ ਲੱਖਾਂ ਕਰੋੜਾਂ ਪੌਦੇ ਲਗਾ ਸਕਦੇ ਹਾਂ ਤਾਂ ਆਪਣੀ ਧਰਤੀ ਨੂੰ ਫਿਰ ਹਰਾ ਬਣਾ ਸਕਦੇ ਹਾਂ।
ਦੇਖਣ ਨੂੰ ਮਿਲਦਾ ਹੈ ਕਿ ਕਾਫੀ ਜ਼ਿਆਦਾ ਪੌਦੇ ਲੋਕ ਵੱਢ ਦਿੰਦੇ ਨੇ, ਸੜਕਾਂ ਤੋਂ ਵੀ ਵੱਢਦੇ ਨਜ਼ਰ ਆਉਂਦੇ ਨੇ। ਕੀ ਮੈਮ ਜੀ ਉਹ ਗਲਤ ਕਰ ਰਹੇ ਨੇ?
ਬਿਲਕੁਲ ਗਲਤ ਕਰ ਰਹੇ ਨੇ ਜੀ। ਇੱਕ ਪੌਦਾ ਵੱਢਣ ਤੋਂ ਪਹਿਲਾਂ 100 ਵਾਰ ਸੋਚੋ ਜੀ ਕਿ ਇਹ ਪੌਦਾ ਕਿੰਨਾ ਚਿਰ ਇਹਨੂੰ ਕਿੰਨਾ ਸਮਾਂ ਲੱਗਾ ਇਹਨੂੰ ਇੰਨਾ ਵੱਡਾ ਹੋਣ 'ਚ ਔਰ ਇਹ ਪੌਦਾ ਸਾਨੂੰ ਕਿੰਨਾ ਕੁਝ ਦੇ ਰਿਹਾ ਹੈ ਤੇ ਅਸੀਂ ਉਹਨੂੰ ਵੱਢ ਰਹੇ ਹਾਂ। ਪਲੀਜ਼, ਮੇਰਾ ਤਾਂ ਗੁਜ਼ਾਰਿਸ਼ ਹੈ, ਅਪੀਲ ਹੈ ਸਾਰੇ ਲੋਕਾਂ ਨੂੰ ਕਿ ਪੌਦਾ ਬਿਲਕੁਲ ਨਾ ਵੱਢੋ। ਜੇ ਕਿਸੇ ਵੀ ਤਰੀਕੇ ਨਾਲ ਉਹਨੂੰ ਬਚਾ ਕੇ ਤੁਹਾਡਾ ਸਰਦਾ ਹੈ ਤਾਂ ਸਾਰਿਆ ਜਾਵੇ ਜੀ।
ਸਰ, ਜੋ ਪੌਦੇ ਲਗਾਉਣ ਦੀ ਰਸਮ ਕੀਤੀ ਗਈ ਹੈ, ਕੀ ਪਰਪਸ ਹੈ ਸਰ ਜੀ?
ਦੇਖੋ ਜੀ, ਇਹ ਤਾਂ ਹੁਣ ਹਰ ਜਿਹੜਾ ਮਤਲਬ ਦੇਸ਼ ਵਾਸੀ ਹੈ, ਉਹ ਇਹੀ ਗੱਲ ਕਰ ਰਿਹਾ ਕਿ ਰੁੱਖ ਲਗਾਓ, ਪਾਣੀ ਬਚਾਓ। ਇਸ ਕਰਕੇ ਅਸੀਂ ਵੀ ਉਸ ਗੱਲ ਦਾ ਹਿੱਸਾ ਹੋ ਰਹੇ ਹਾਂ। ਤਰਨਤਾਰਨ ਪੁਲਿਸ ਅਤੇ ਨਾਲ ਸਾਡੇ ਇੱਕ ਸੰਸਥਾ ਹੈਗੀ ਹੈ ਰਾਈਜ਼ ਆਫ ਹੋਪ, ਅਸੀਂ ਸਾਰਿਆਂ ਨੇ ਰਲ ਕੇ ਮਤਲਬ ਤਹੱਈਆ ਕੀਤਾ ਹੈ ਕਿ ਜਿੰਨੇ ਵੀ ਵੱਧ ਤੋਂ ਵੱਧ ਹੋ ਸਕੇ, ਫੋਰੈਸਟ ਵਿਭਾਗ ਵਾਲੇ ਵੀ ਸਾਡੇ ਨਾਲ ਖੜ੍ਹੇ ਆ, ਕਿ ਵੱਧ ਤੋਂ ਵੱਧ ਰੁੱਖ ਲਗਾਵਾਂ। ਜਿਵੇਂ ਮੈਮ ਨੇ ਦੱਸਿਆ ਕਿ ਰੁੱਖ ਜਿਹੜਾ ਹੈ, ਉਹਨੂੰ ਵੱਢਣ ਤੋਂ ਪਹਿਲਾਂ 100 ਵਾਰ ਸੋਚੋ, ਤੇ ਜੇ ਆਪਾਂ 100 ਵਾਰ ਸੋਚ ਨਹੀਂ ਸਕਦੇ ਤਾਂ ਇੱਕ ਰੁੱਖ ਵੱਢਣ ਤੋਂ ਪਹਿਲਾਂ ਆਪਾਂ ਦੋ ਲਾ ਦਈਏ। ਇੰਨਾ ਤਾਂ ਆਪਾਂ ਕਰ ਸਕਦੇ ਹਾਂ ਨਾ, ਇੱਕ ਰੁੱਖ ਵੱਢਣ ਤੋਂ ਪਹਿਲਾਂ ਦੋ ਲਾਈਏ। ਸਾਰਿਆਂ ਅੱਗੇ ਇਹ ਬੇਨਤੀ ਹੈ ਕਿ ਵੈਸੇ ਤਾਂ 100 ਵਾਰ ਸੋਚੋ, ਪਰ ਜੇ ਸਾਡੇ ਕੋਲ ਇੰਨਾ ਟਾਈਮ ਸੋਚਣ ਦਾ ਨਹੀਂ ਹੈਗਾ ਤਾਂ ਲਾਣ ਦਾ ਕੱਢ ਲਈਏ। ਇੱਕ ਰੁੱਖ ਨੂੰ ਵੱਢਣ ਤੋਂ ਪਹਿਲਾਂ ਦੋ ਲਾਈਏ। ਇਹ ਸਭ ਲਈ, ਸਭ ਅੱਗੇ ਬੇਨਤੀ ਹੈ।
ਸਰ, ਤੁਹਾਡੀ ਸੰਸਥਾ ਦਾ ਨਾਮ ਔਰ ਕੀ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ?
ਰਾਈਜ਼ ਆਫ ਹੋਪ ਵੱਲੋਂ ਜੀ ਅਸੀਂ ਹਰ ਸਾਲ ਬੂਟੇ ਲਾਉਂਦੇ ਆ ਔਰ ਇਸ ਸਾਲ ਤੋਂ ਥੋੜਾ ਵੱਡੇ ਪੱਧਰ ਤੇ ਕਰ ਰਹੇ ਹਾਂ ਜੀ। ਸਾਡਾ ਟਾਰਗੇਟ ਹੁੰਦਾ ਇਕੱਲੇ ਬੂਟੇ ਲਾਉਣੇ ਨਹੀਂ, ਬੂਟੇ ਪਾਲਣੇ। ਇਸ ਸਾਲ ਸਾਡਾ ਟਾਰਗੇਟ ਆ ਅਸੀਂ 2000 ਬੂਟਾ ਲਾ ਕੇ ਪਾਲਣਾ ਜੀ। ਉਹਦੀ ਰੈਗੂਲਰ ਅਸੀਂ ਦੇਖਭਾਲ ਕਰਦੇ ਹਾਂ, ਜਿੰਨਾ ਚਿਰ ਬੂਟਾ ਆਪਣੇ ਆਪ ਇਹ ਹੋਵੇ ਡੰਗਰਾਂ ਤੋਂ, ਦੂਸਰਿਆਂ ਤੋਂ ਆਪਾਂ ਨੂੰ ਲੱਗੇ ਕਿ ਹੁਣ ਪਲ ਗਿਆ, ਉਦੋਂ ਤੱਕ ਅਸੀਂ ਸੰਭਾਲ ਕਰਦੇ ਹਾਂ ਜੀ।
ਸਰ, ਇੱਕ ਵੇਖਣ ਨੂੰ ਮਿਲਦਾ ਸੜਕਾਂ ਤੇ ਅਕਸਰ ਦਰਖਤ ਵੱਢ ਰਹੇ ਹੋਏ, ਉਹਨਾਂ ਦੇ ਉੱਤੇ ਕੋਈ ਕਾਰਵਾਈ ਕਰਨ ਦੀ ਕੋਈ ਮੰਗ ਜਾਂ ਤੁਸੀਂ ਆਪ ਇਹਦੇ ਬਾਰੇ ਦੱਸ ਸਕਦੇ ਕਿ ਸਰਕਾਰ ਨੂੰ?
ਬਿਲਕੁਲ ਜੀ, ਜਿਹੜੇ ਨਜਾਇਜ਼ ਬੂਟੇ ਵੱਢਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜੀ, ਨਹੀਂ ਵੱਢਣੇ ਚਾਹੀਦੇ। ਲੋਕੀ ਪਰਮਿਸ਼ਨ ਥੋੜੇ ਥਾਂ ਦੀ ਲੈਂਦੇ ਆ, ਬੂਟੇ ਜ਼ਿਆਦੇ ਵੱਢ ਲੈਂਦੇ ਆ। ਮੈਂ ਤਾਂ ਕਹਿੰਦਾ ਇਨਸਾਨੀਅਤ ਦੇ ਨਾਤੇ ਸਾਡਾ ਫਰਜ਼ ਬਣਦਾ ਜੀ, ਜਿੱਥੇ ਅਸੀਂ ਆਪਣੀ ਅਗਲੀ ਪੀੜ੍ਹੀ ਵਾਸਤੇ ਜ਼ਮੀਨਾਂ ਜਾਇਦਾਦ ਬਣਾ ਰਹੇ ਹਾਂ ਤੇ ਜੇ ਉਹਨਾਂ ਵਾਸਤੇ ਆਕਸੀਜਨ ਨਾ ਰਹੀ, ਅਸੀਂ ਐਨਵਾਇਰਮੈਂਟ ਨੂੰ ਖਰਾਬ ਕਰਤਾ ਜੀ, ਤੇ ਅਗਲੀ ਪੀੜ੍ਹੀ ਵਾਸਤੇ ਕੀ ਛੱਡ ਕੇ ਜਾਵਾਂਗੇ? ਸਾਡਾ ਇਨਸਾਨੀਅਤ ਦੇ ਨਾਤੇ ਫਰਜ਼ ਬਣਦਾ ਆ, ਕਿਤੇ ਮਜਬੂਰੀ ਵਸ ਜਿਵੇਂ ਸਰ ਨੇ ਕਿਹਾ, ਜੇ ਤੁਹਾਨੂੰ ਇੱਕ ਬੂਟਾ ਵੱਢਣਾ ਪੈਂਦਾ ਨਾ, ਘੱਟੋ ਘੱਟ ਦੋ ਜ਼ਰੂਰ ਪਾਲੋ ਜੀ।
ਸਰ, ਇੱਕ ਵੇਖਣ ਨੂੰ ਮਿਲਦਾ ਕਿੰਨੀ ਕੁ ਗਰਮੀ ਜਿਹੜੀ ਆ ਆਪਾਂ ਨੂੰ ਹੁਣ ਪੰਜਾਬ ਦੇ ਵਿੱਚ ਵੇਖਣ ਨੂੰ ਮਿਲਦੀ?
ਆਪਾਂ ਸਾਰੇ ਭੁਗਤੇ ਆ ਜੀ ਇਸ ਚੀਜ਼ ਨੂੰ। ਜਿੰਨਾ ਟੈਂਪਰੇਚਰ ਆ ਲਾਸਟ ਰਿਹਾ 50 ਡਿਗਰੀ ਤੱਕ, ਮੈਨੂੰ ਲੱਗਦਾ ਵੀ ਆਪਾਂ ਰੇਗਿਸਤਾਨ ਵੱਲ ਨੂੰ ਵਧ ਰਹੇ ਆ ਜੀ। ਔਰ ਖੁਸ਼ੀ ਦੀ ਗੱਲ ਵੈਸੇ ਇਹ ਆ, ਬਹੁਤ ਸਾਰੇ ਲੋਕ ਇਸ ਸਾਲ ਜਾਗੇ ਆ, ਪੌਦੇ ਲਾ ਰਹੇ ਆ। ਉਮੀਦ ਕਰਦੇ ਆ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਹਰੀ ਭਰੀ ਰਹੂਗੀ। ਸਾਰੇ ਥੋੜਾ ਥੋੜਾ ਉਦਮ ਕਰਨ ਦਾ ਬਹੁਤ ਕੁਝ ਹੋ ਸਕਦਾ ਹੈ।